ਸਲੋਕ ਸੇਖ ਫਰੀਦ ਜੀ ਕੇ। ਫਰੀਦਾ ਧਨ ਜੋਬਨ ਵਡਿਆਈਆਂ ਗਰਬ ਜਿਨ੍ਹਾਂ ਅਗਾਹ, ਖਾਲੀ ਚੱਲੇ ਧਣੀ ਜਿਉ ਟਿੱਬੇ ਮਹਾਹ। ਇਹ ਵੀ ਬਾਬਾ ਜੀ ਇਹੀ ਸਮਝਾਉਂਦੇ ਨੇ। ਧਨ ਸੰਸਾਰੀ, ਸੰਸਾਰੀ ਗਿਆਨ, ਜੋਬਨ ਜੋ ਲੋਕ ਸਾਨੂੰ ਮੰਨਦੇ ਨੇ, ਸੰਸਾਰੀ ਝੂਠੀ ਸ਼ੋਹਰਤ, ਝੂਠ ਵਡਿਆਈ, ਬਾਣੀ ਆਪਾਂ ਨੂੰ ਆਗਾਹ ਕਰਦੀ ਹੈ ਭਾਈ। ਧਨ ਜੋਬਨ ਵਡਿਆਈਆਂ ਗਰਬ ਜਿਨ੍ਹਾਂ, ਫਿਰ ਚੋਂ ਹੰਕਾਰ ਪੈਦਾ ਹੁੰਦਾ, ਆਗਾਹ ਕਰਦੀ ਹੈ ਬਾਣੀ ਆਪਾਂ ਨੂੰ। ਕਹਿੰਦੇ ਖਾਲੀ ਐਂ ਚਲੇ ਜਾਓਗੇ ਸੰਸਾਰ ਦੇ ਵਿੱਚੋਂ ਜਿਵੇਂ ਟਿੱਬਿਆਂ ਤੇ ਮੀਂਹ ਪੈ ਕੇ ਥੱਲੇ ਆ ਜਾਂਦਾ, ਐਵੇਂ ਇੱਕਦਮ ਆਪਾਂ ਨਰਕ ਨੂੰ ਚਲੇ ਜਾਂਦੇ ਹਾਂ, ਜਨਮ ਮਰਨ ਨੂੰ ਚਲੇ ਜਾਂਦੇ ਹਾਂ। ਹੁਣ ਆਪਾਂ ਨੂੰ ਮੌਕਾ ਮਿਲਿਆ, ਪ੍ਰਾਣੀ ਤੂੰ ਆਇਓ ਲਾਹਾ ਲੈਣ, ਇਹ ਲਾਹਾ ਲੈਣਾ ਆਪਾਂ। ਰਹਿਰਾਸ ਵੀ ਆਪਾਂ ਰੋਜ਼ ਪੜ੍ਹਦੇ ਹਾਂ, ਸਰਜਾਮ ਲਾਗ ਭਵਜਲ ਤਰਨ ਕੇ, ਜਨਮ ਬਿਰਥਾ ਜਾਤ ਰੰਗ ਮਾਇਆ ਕੇ, ਸਮਾਂ ਤਾਂ ਜਾ ਰਿਹਾ ਭੱਜਿਆ ਭਾਈ। ਆਓ ਆਪਾਂ ਰੱਬੀ ਬਾਣੀ ਨਾਲ ਜੁੜ ਕੇ ਲਾਹਾ ਪ੍ਰਾਪਤ ਕਰੀਏ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮ ਗਤੀ ਮੇਰੀ, ਪਰਮ ਗਤੀ ਪ੍ਰਾਪਤ ਕਰੀਏ, ਆਪਦੇ ਘਰ ਪਹੁੰਚੀਏ, ਸਾਡਾ ਸੰਸਾਰ ਤੇ ਆਉਣਾ ਸਫਲ ਹੋਵੇ।